ਸਾਰਿਆਂ ਨੂੰ raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਚਾਕ ਪੱਟੀ ਕਿਵੇਂ ਲਾਉਣੀ ਆ। ਆਹ ਵੇਖੋ, ਆਪਾਂ ਸੀਨ ਸਾਈਡ ਦੀ ਲਾ ਲਈ, ਕਮਰ ਦੀ, ਹਿੱਪ ਦੀ ਸੀਨ ਲਾ ਲਈ। ਹੁਣ ਕੀ ਕਰਨਾ ਆਪਾਂ, ਇਹਨੂੰ ਆਪਾਂ ਪੁੱਠੇ ਪਾਸੇ, ਆਹ ਵੇਖੋ, ਆਹ ਵੇਖੋ, ਇੱਥੇ ਆਪਾਂ ਇੱਕ ਲਾਈਨ ਲਾ ਲਾਂਗੇ ਜਿੱਥੋਂ ਤੀਕਰ ਆਪਣੀ ਸੀਨ ਆ ਗਈ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਸਿੱਧੀ ਲਾਈਨ ਲਾ ਲਾਂਗੇ। ਆਹ ਵੇਖੋ, ਆਪਾਂ ਲਾਈਨ ਲਾ ਲਈ। ਹੁਣ ਕੀ ਕਰਨਾ, ਆਪਾਂ ਦੋ ਇੰਚ ਦੀ ਪੱਟੀ ਲੈਣੀ ਆ। ਆਪਾਂ ਇੱਦਾਂ ਫੋਲਡ ਕਰਕੇ, ਇਹ ਇੰਜ ਕਰਕੇ ਆਪਾਂ ਇੱਕ ਕੱਚੀ ਸੀਨ ਕੱਚੀ ਸੀਨ ਸੈਂਟਰ 'ਚ ਲਾ ਲਾਂਗੇ। ਇਹ ਆ ਵੇਖੋ, ਇਹ ਕੀ ਕਰਨਾ, ਆਪਾਂ ਇੱਕ ਕੱਚੀ ਸੀਨ ਸੈਂਟਰ ਦੇ ਵਿੱਚ ਲਾਵਾਂਗੇ। ਕੱਚੀ ਸੀਨ ਆਪਾਂ ਸੈਂਟਰ 'ਚ ਲਾਵਾਂਗੇ। ਹੁਣ ਕੀ ਕਰਨਾ, ਆ ਵੇਖੋ, ਆ ਵੇਖੋ, ਹੁਣ ਆਪਾਂ ਹਾਫ ਕਰਾਂਗੇ, ਹਾਫ ਸੀਨ ਇੱਧਰ ਲਾਵਾਂਗੇ, ਹਾਫ ਸੀਨ ਇੱਧਰ ਲਾਵਾਂਗੇ। ਆ ਵੇਖੋ, ਆਹ ਲਾਈਨ ਤੇ ਇੱਧਰੋਂ ਐਂ ਕਰਕੇ ਦੋਨਾਂ ਪਾਸਿਆਂ ਤੋਂ ਆਪਾਂ ਤੁਹਾਨੂੰ ਲਾ ਕੇ ਦੱਸਦੇ ਹਾਂ। ਆ ਵੇਖੋ, ਆ ਵੇਖੋ, ਹਾਂ ਆਹ ਸੀਨ ਆਪਣੀ ਇੱਕ ਪਾਸੇ ਦੀ ਸੀਨ ਆਪਾਂ ਲੱਗ ਗਈ। ਹੁਣ ਆਪਾਂ ਤੁਹਾਨੂੰ ਦੂਜੇ ਪਾਸੇ ਵੀ ਦੱਸਾਂਗੇ। ਆ ਵੇਖੋ, ਹੁਣ ਇੱਧਰਲੀ ਸਾਈਡ ਤੇ ਆ ਵੇਖੋ, ਐਂ ਕਰਕੇ ਇੱਧਰਲੀ ਸਾਈਡ ਤੇ ਵੱਖਰੀ ਲਾਵਾਂਗੇ। ਇਹ ਆ ਵੇਖੋ, ਠੀਕ ਹੈ।
ਆ ਵੇਖੋ, ਇਹ ਆਪਣੀ ਪੱਟੀ ਲੱਗ ਗਈ, ਚਾਕ ਪੱਟੀ ਜਿਹਨੂੰ ਕਹਿੰਦੇ। ਆ ਵੇਖੋ, ਹੁਣ ਆਪਾਂ ਕੀ ਕਰਨਾ, ਇੱਥੋਂ ਇੱਦਾਂ ਫੋਲਡ ਕਰ ਦੇਣਾ, ਇੱਦਾਂ ਫੋਲਡ ਦੋਨਾਂ ਪਾਸਿਆਂ ਤੋਂ ਆਪਾਂ ਐਵੇਂ ਕਰਕੇ ਫੋਲਡ ਕਰ ਦੇਣਾ, ਠੀਕ ਹੈ। ਇਹ ਹੋ ਗਈ ਜੀ ਆਪਣੀ ਚਾਕ ਪੱਟੀ। ਹੁਣ ਆਪਾਂ ਤੁਹਾਨੂੰ ਬਾਹਾਂ 'ਤੇ ਲੈਸ ਲਾਉਣੀ ਦੱਸਾਂਗੇ।